ਆ ਲਓ ਸਮਾਨ ਗੋਪੀ, ਪਿੱਛੋਂ ਸਮਾਨ ਕੱਢੋ ਯਾਰ। ਹਾਂਜੀ ਸਰ।
ਤੁਸੀਂ ਆਪਣਾ ਠੀਕ ਹੋ ਭੈਣ ਜੀ? ਰਾਜੀ ਖੁਸ਼ੀ ਹੋ? ਵਾਹ, ਕਿਹੜੀ ਕਲਾਸ ਹੈ? ਫਿਫਥ। ਅੱਛਾ, ਚਲੋ, ਪੜ੍ਹਾਈ ਠੀਕ ਹੁੰਦੀ ਹੈ?
ਪ੍ਰੀ ਪਹਿਲੀ ਵਾਲੇ ਦੇਖ ਲਓ ਨਾ, ਸਿੰਗਲ ਰਜਿਸਟਰ ਵਾਲੇ ਜਿਹੜੇ ਵੱਖਰੇ ਨੇ। ਤੁਸੀਂ ਕੀਤੇ ਸੀ ਨਾ ਸੋਲਾਂ ਬੱਚੇ ਪ੍ਰੀ ਪਹਿਲੀ ਵਾਲੇ ਤੇ ਪਹਿਲੀ ਤੋਂ ਪੰਜਵੀਂ ਵਾਲੇ ਪੰਜਾਹ ਬੱਚੇ ਉਹ ਉਹਨਾਂ ਦੇ। ਇਹ ਪਹਿਲੀ ਤੋਂ ਪੰਜਵੀਂ ਵਾਲੇ ਨੇ।
ਆਓ।
ਹਾਂ, ਇਹਨਾਂ ਨੂੰ।
ਹੈਲੋ ਕਰ, ਕਿਹੜੀ ਕਲਾਸ ਹੈ? ਵਾਹ, ਕਈ ਵਾਰ ਹੋਰ ਲਿਆਓ ਬੱਚੇ, ਹੋਰ ਹੋਰ ਹੈ ਕੀ?
ਆ ਜਾਓ ਸਰ।
ਸ਼ਾਬਾਸ਼। ਇਹ ਇਹਨੂੰ ਮੁੰਡੇ ਨੂੰ ਸ਼ਾਬਾਸ਼। ਕਿਹੜੀ ਕਲਾਸ ਚ ਹੈ? ਸ਼ਾਬਾਸ਼।
ਡੈਡੀ
ਹਾਂਜੀ, ਹਾਂ ਹਾਂ, ਅਮਨ ਮੈਂ ਮਿਲ ਲਿਆ, ਆਂਦੇ ਮਿਲ।
ਡੈਡੀ। ਹੋਰ ਬਸ ਹੋ ਗਿਆ, ਬਾਈਕ ਕਰਨੀ ਹੈ।
ਚਲੋ ਫਿਰ ਤੁਸੀਂ ਵੰਡ ਦਿਓ ਬਾਕੀਆਂ ਨੂੰ ਨਾ। ਹਾਂ ਹਾਂ,
ਠੀਕ ਹੈ,
ਠੀਕ ਹੈ। ਹੈਂ, ਤੁਸੀਂ ਵੰਡੀ ਜਾਓ, ਹੈ ਨਾ? ਹਾਂ, ਬਹੁਤ ਗੁੱਡ, ਬਹੁਤ ਬਿਲਕੁਲ।
ਬਿਠਾ ਲਓ ਦੋ ਮਿੰਟ ਬਸ।
ਅੱਜ ਬਸਾਊ ਬਾੜਵਾ ਸਕੂਲ ਦੇ ਅੰਦਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਜਿਹੜੀਆਂ ਉਹ ਉਹਨਾਂ ਦੀਆਂ ਕਿਤਾਬਾਂ ਔਰ ਨਾਲ ਦੀ ਨਾਲ ਉਹਨਾਂ ਦੇ ਜਿਹੜੇ ਬਸਤੇ ਆ, ਉਹ ਵੀ ਵੰਡੇ ਗਏ ਬੱਚਿਆਂ ਨੂੰ। ਸੋ ਬਹੁਤ ਸਾਰੇ ਲੋਕਾਂ ਨੇ ਪਿਛਲੇ ਦਿਨਾਂ ਦੇ ਦੌਰਾਨ ਜਿਹੜੇ ਹੜ੍ਹ ਆਏ ਆ, ਉਹ ਨੁਕਸਾਨ ਝੱਲੇ ਆ ਸਾਡੇ ਬੱਚਿਆਂ ਦਾ। ਸਾਡੇ ਜਿਹੜੇ ਫੁੱਲਾਂ ਵਰਗੇ ਵਿਦਿਆਰਥੀ ਆ, ਇਹਨਾਂ ਦੀ ਵੀ ਕਿਸੇ ਦੀਆਂ ਕਿਤਾਬਾਂ ਭਿੱਜ ਗਈਆਂ, ਕਿਸੇ ਦਾ ਬਸਤਾ ਗੁੰਮ ਹੋ ਗਿਆ। ਸੋ ਕਾਫੀ ਕੁਝ ਤਰਾਸੀ ਤੋਂ ਬਾਅਦ ਲੋਕ ਸਹਿਜ ਸਹਿਜੇ ਲਾਈਨ ਤੇ ਆ ਰਹੇ ਆ। ਸੋ ਹੁਣ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਵੀ ਬੜੀ ਵੱਡੀ ਭੂਮਿਕਾ ਅਦਾ ਕੀਤੀ ਹੈ। ਬਹੁਤ ਸਾਰੇ ਸਕੂਲਾਂ ਨੂੰ ਕਈਆਂ ਨੇ ਅਡਾਪਟ ਕੀਤਾ, ਬਹੁਤ ਸਾਰੇ ਪਿੰਡਾਂ ਨੂੰ ਕਈਆਂ ਨੇ ਅਡਾਪਟ ਕੀਤਾ, ਕਈਆਂ ਨੇ ਕਈ ਘਰਾਂ ਨੂੰ ਅਡਾਪਟ ਕੀਤਾ। ਸੋ ਅੱਜ ਸਾਡੇ ਇਲਾਕੇ ਦਾ ਇੱਕ ਨੌਜਵਾਨ, ਹੋਣਹਾਰ ਨੌਜਵਾਨ ਮੁਕੇਸ਼ ਸ਼ਰਮਾ ਬਾਰਮਾ ਤੋਂ, ਜਿਨ੍ਹਾਂ ਨੇ ਇਹ ਇਹ ਸਾਰੀ ਸਮੱਗਰੀ ਜਿਹੜੀ ਹੈ ਬੱਚਿਆਂ ਨੂੰ ਉਹ ਪ੍ਰੋਵਾਈਡ ਕਰਾਈ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਇਸ ਕਿਸਮ ਦੇ ਨੌਜਵਾਨਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਸਮਾਜ ਦੇ ਬਾਕੀ ਲੋਕਾਂ ਨੂੰ, ਜਿੱਥੇ ਅਸੀਂ ਆਪਣੇ ਘਰ ਲਈ ਕਰਦੇ ਹਾਂ, ਉੱਥੇ ਅ, ਕਿਸੇ ਅ, ਲੋੜਵੰਦ ਦੀ ਅ, ਮਦਦ ਵੀ ਕੀਤੀ ਜਾਵੇ ਤੇ ਮੈਂ ਸਮਝਾਂਗਾ ਕਿ ਸਮਝਾਂਗਾ ਵੀ ਇਹ ਇੱਕ ਬੜਾ ਅ, ਨੇਕ ਕੰਮ ਹੈਗਾ। ਸੋ ਇਹਨਾਂ ਦਾ ਵੀ ਸ਼ੁਕਰੀਆ।